ਦੇਖੋ, ਪੰਜਾਬ ਦੇ ਤਾਂ ਅੱਜ ਹਾਲਾਤ ਇਹੀ ਨੇ ਕਿ ਪੰਜਾਬ ਤਰਸਤ ਭਗਵੰਤ ਮਸਤ, ਔਰ ਆਏ ਦਿਨ ਪੰਜਾਬ ਦੇ ਵਿੱਚ ਡਕੈਤੀਆਂ ਹੋ ਰਹੀਆਂ ਨੇ, ਆਏ ਦਿਨ ਪੰਜਾਬ ਦੇ ਵਿੱਚ ਕਤਲ ਹੋ ਰਹੇ ਨੇ ਖਿਡਾਰੀਆਂ ਦੇ, ਵਪਾਰੀਆਂ ਦੇ, ਨਾਮਵਰ ਸਿੰਗਰਾਂ ਦੇ, ਔਰ ਜੇਲ੍ਹਾਂ ਚੋਂ ਇੰਟਰਵਿਊਆਂ ਚੱਲ ਰਹੀਆਂ ਨੇ। ਔਰ ਅਗਰ ਇਸੇ ਨੂੰ ਅੱਗੇ ਵਧਾਉਂਦੇ ਹੋਏ ਭਗਵੰਤ ਮਾਨ ਸਾਹਿਬ ਨੇ ਇੱਕ ਕੈਟੇਗਰੀ ਗੈਂਗਸਟਰ ਨੂੰ ਪੈਰੋਲ ਦਿੱਤੀ ਹੈ, ਤਾਂ ਇਹ ਤਾਂ ਮੈਨੂੰ ਲੱਗਦਾ ਉਹਨਾਂ ਦੀ ਪਾਰਟੀ ਪਾਲਿਸੀ ਹੈ, ਕਿਉਂਕਿ ਪੰਜਾਬ ਦੇ ਗ੍ਰਹਿ ਮੰਤਰੀ ਭਗਵੰਤ ਮਾਨ ਨੇ ਤੇ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਲਾਂਭੂ ਉਹ ਪਹਿਲਾਂ ਹੀ ਲਾ ਚੁੱਕੇ ਨੇ। ਸੋ ਇਲੈਕਸ਼ਨਾਂ ਲਗਾਤਾਰ ਹਾਰ ਰਹੇ ਨੇ। ਇਲੈਕਸ਼ਨ ਜਿੱਤਣ ਦੇ ਲਈ ਕਿਸੇ ਵੀ ਕਿਸਮ ਦਾ ਚੀਪ ਹਥਕੰਡਾ ਇਹ ਵਰਤ ਸਕਦੀ ਹੈ ਸਰਕਾਰ, ਔਰ ਉਹਦਾ ਇੱਕ ਨਤੀਜਾ ਤੁਹਾਡੇ ਸਾਹਮਣੇ ਹੈ ਕਿ ਅਗਰ ਇਹ ਕੈਟਾਗਰੀ ਗੈਂਗਸਟਰ ਨੂੰ ਚੋਣਾਂ ਦੇ ਵਿੱਚ ਪੈਰੋਲ ਦਿੱਤੀ ਜਾਂਦੀ ਹੈ, ਤਾਂ ਉੱਥੋਂ ਸਰਕਾਰ ਦੀ ਨੀਅਤ ਸਾਫ਼ ਹੈ ਕਿ ਸਰਕਾਰ ਲੋਕਾਂ ਦੇ ਵਿੱਚ ਆਪਣਾ ਮਾਨ ਗਵਾ ਚੁੱਕੀ ਹੈ ਤੇ ਹੁਣ ਗਲਤ ਹਥਕੰਡਿਆਂ ਨਾਲ ਇਹ ਚੋਣਾਂ ਜਿੱਤਣਾ ਚਾਹੁੰਦੇ ਨੇ। ਦੇਖੋ, ਜਿੱਥੇ ਤੱਕ ਉਹਨਾਂ ਦਾ ਸਹੁੰ ਚੱਕਣ ਦਾ ਸਵਾਲ ਹੈ, ਸ਼੍ਰੋਮਣੀ ਅਕਾਲੀ ਦਲ ਨੇ, ਭੈਣ ਜੀ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ ਕਿਹਾ ਸੀ ਕਿ ਚੁਣਿਆ ਹੋਇਆ ਨੁਮਾਇੰਦਾ ਜਿਹਨੂੰ 2 ਲੱਖ ਵੋਟਾਂ ਤੋਂ ਵੱਧ ਦੀ ਲੀਡ ਮਿਲੀ ਹੋਵੇ, ਉਹਨੂੰ ਸਹੁੰ ਚੱਕਣ ਤੋਂ ਰੋਕਣਾ ਇਹ ਦੇਸ਼ ਦੇ ਸੰਵਿਧਾਨ ਦੇ ਖਿਲਾਫ ਹੈ। ਉਹਨਾਂ ਦਾ ਹੱਕ ਹੈ, ਉਹਨਾਂ ਨੂੰ ਸਹੁੰ ਚੁਕਾਈ ਜਾਵੇ। ਔਰ ਸ਼੍ਰੋਮਣੀ ਅਕਾਲੀ ਦਲ ਇਹ ਮੰਗ ਵੀ ਕਰਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਅੰਮ੍ਰਿਤਪਾਲ ਸਮੇਤ ਜਿੰਨੇ ਉੱਥੇ ਬੰਦੀ ਸਿੰਘ ਬੰਦ ਨੇ, ਉਹਨਾਂ ਦੀ ਜਿਹੜੀ ਝੂਠੀ ਐਨਐਸਏ ਦਾ ਅਸੀਂ ਸਦਾ ਹੀ ਵਿਰੋਧ ਕੀਤਾ ਕਿ ਉਹ ਐਨਐਸਏ ਗਲਤ ਹੈ। ਠੀਕ ਹੈ, ਜਿਹੜਾ ਕਾਨੂੰਨ ਮੁਤਾਬਕ ਅਗਰ ਉਹ ਥਾਣੇ ਤੇ ਕਬਜ਼ਾ ਕਰਨ ਗਏ ਸੀ ਜਾਂ ਹੋਰ ਜਿਹੜੀ ਧਾਰਾ ਹੈ ਉਹ ਲਾਈ ਜਾਂਦੀ, ਠੀਕ ਹੈ, ਪਰ ਐਨਐਸਏ ਲਾਉਣਾ ਇਹ ਕਿਤੇ ਨਾ ਕਿਤੇ ਧੱਕਾ ਹੈ ਸਰਕਾਰਾਂ ਦਾ। ਸੋ ਉਹਦੇ ਸ਼੍ਰੋਮਣੀ ਅਕਾਲੀ ਦਲ ਖਿਲਾਫ ਹੈ। ਜੋ ਉਹਨਾਂ ਦੇ ਮਾਤਾ ਜੀ ਦਾ ਬਿਆਨ ਹੈ, ਜੋ ਉਹਨਾਂ ਦਾ ਟਵੀਟ ਹੈ, ਉਹਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜਿੰਨਾ ਚਿਰ ਭਾਈ ਅੰਮ੍ਰਿਤਪਾਲ ਸਿੰਘ ਆਪ ਸਾਹਮਣੇ ਆ ਕੇ ਕੋਈ ਗੱਲ ਕਰਦੇ ਨੇ, ਠੀਕ ਹੈ, ਪਰਿਵਾਰ ਨੇ ਕਿਹਾ ਜਾਂ ਉਹਨਾਂ ਦਾ ਟਵੀਟ ਆਇਆ, ਉਹਦੇ ਤੇ ਕੋਈ ਟਿੱਪਣੀ ਨਹੀਂ ਮੈਂ ਕਰਨੀ ਚਾਹੁੰਦਾ।